ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਦਿਨ ਬਹੁਤ ਜ਼ਿਆਦਾ ਵਧੀਆ ਹੋਵੇ। ਲਓ ਜੀ, ਭੈਣਾਂ ਨਾ ਕਈ ਦਿਨਾਂ ਦੇ ਕੱਟ ਪੀਸਾਂ ਦੀ ਵੀਡੀਓ ਕਦੋਂ ਪਾਉਂਗੇ, ਕੱਟ ਪੀਸਾਂ ਦੀ। ਮੈਂ ਰੋਜ਼ ਹੀ ਕਹਿੰਦੀ ਸੀ ਜੀ ਥੋੜ੍ਹੇ ਜਿਹੇ ਕੱਟ ਕੇ ਪੀਸ ਨੇਗੇ ਆਪਣੇ ਕੋਲ, ਕੋਈ ਜ਼ਿਆਦਾ ਨਹੀਂ ਹੈਗੇ, ਮਿਕਸ ਜਿਹੇ ਨੇਗੇ, ਕੋਈ ਇੱਕ ਬ੍ਰਾਂਡ ਦੇ ਕੱਟ ਪੀਸ ਨਹੀਂ ਹੈਗੇ ਇਹਨਾਂ ਦੇ ਵਿੱਚ। ਇਹਨਾਂ ਦੇ ਵਿੱਚ ਆਪਣੇ ਕੋਲੇ ਮੁਫਤ ਲਾਲ ਵਾਲਿਆਂ ਦੇ ਵੀ ਹੈਗੇ ਨੇਗੇ, ਰੰਗ ਰਸ਼ੀਆ ਦੇ ਵੀ ਹੈਗੇ ਨੇ, ਦਾਸ ਦੇ ਵੀ ਹੈਗੇ ਨੇ, ਸੁਈਜ਼ਾ ਦੇ ਵੀ ਹੈਗੇ ਨੇ। ਸਾਰੇ ਤਰ੍ਹਾਂ ਦੇ ਕੱਟ ਪੀਸ ਰਹਿਣਗੇ ਜੀ ਇਹਨਾਂ ਦੇ ਵਿੱਚ ਤੇ ਸਾਰਿਆਂ ਦਾ ਪ੍ਰਾਈਜ਼ ਸੇਮ ਹੀ ਰਹੂਗਾ, 100 ਰੁਪਏ ਪਰ ਮੀਟਰ। ਤੇ ਜਿਹੜਾ ਵੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋਗੇ। ਤੇ ਮੈਂ ਤੁਹਾਨੂੰ ਦਿਖਾਨੀ ਆ ਕਹਿ ਭੈਣਾਂ ਕਹੋਗੇ ਵੀ ਤੁਸੀਂ ਇਹ ਸੂਟ ਕਿੱਥੋਂ ਆ ਗਿਆ, ਇਹ ਹੈ ਨਹੀਂ ਸੀ ਕੱਟ ਪੀਸਾਂ 'ਚ। ਇਹ ਵੀ ਭੈਣੇ ਉਹ ਕੱਲ੍ਹ ਵਾਲੀ ਗੱਲ ਹੈਗੀ, ਫਿਰ ਕਹੋਗੇ ਸਵੇਰੇ ਲੈ ਕੇ ਬਹਿ ਗਈ। ਕਿਸੇ ਭੈਣ ਨੇ ਨਾ ਬਹੁਤ ਦਿਨਾਂ ਦਾ ਰਖਵਾਇਆ ਹੋਇਆ ਸੀ, ਮੈਨੂੰ ਐਂ ਲੱਗਦਾ ਹੈਗਾ 3-4 ਮਹੀਨੇ ਹੋ ਗਏ ਸੂਟ ਰੱਖੇ ਨੂੰ ਤੇ ਮੈਂ ਭੁੱਲ ਗਈ ਰੱਖ ਕੇ। ਅੱਜ ਮੈਂ ਸਫਾਈ ਕੀਤੀ ਬੁਟੀਕ ਦੀ, ਅੱਜ ਮੈਨੂੰ ਮਿਲ ਗਿਆ, ਮੈਂ ਕਿਹਾ ਆਪਾਂ ਚੱਕ ਕੇ ਹੁਣ ਵੀਡੀਓ ਦੇ ਵਿੱਚ ਪਾ ਦਿੰਦੇ ਹਾਂ। ਇਹ 290 ਦਾ ਪੀਸ ਹੈ ਜੀ, ਇਹਦੇ ਨਾਲ ਦਾ ਇੱਕ 270 ਦਾ ਪੀਸ ਹੈ ਜੀ। 5.5 ਮੀਟਰ ਵਾਂਗੂ ਸਟੱਫ ਹੈਗਾ ਜੀ ਇਹ, 5.5 ਮੀਟਰ, ਦਾਸ ਬ੍ਰਾਂਡ ਦਾ ਹੈਗਾ ਇਹ, ਕਿਉਂਕਿ ਦਾਸ ਦੇ ਤਾਂ ਆਪਾਂ ਪਹਿਲਾਂ ਲਿਆਏ ਸੀ ਨਾ, ਉਸ ਤੋਂ ਬਾਅਦ ਤਾਂ ਰੰਗ ਰਸ਼ੀਆ ਦੇ ਆਉਣ ਲੱਗ ਗਏ ਸੀ। ਦਾਸ ਬ੍ਰਾਂਡ ਦਾ ਲੀਬੀਆ ਕਾਟਨ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ, ਮੈਂ ਸਾਰੇ ਜਿਹੜੇ ਜਿਹੜੇ ਹੁੰਦੇ ਜਾਣਗੇ ਵੈਸੇ ਨਾਲ ਨਾਲ ਦੱਸੂਗੀ ਜ਼ਰੂਰ ਵੀ ਕਿਹੜੇ ਬ੍ਰਾਂਡ ਦਾ ਕਿਹੜੇ ਬ੍ਰਾਂਡ ਦਾ, ਤੁਹਾਨੂੰ ਬਾਅਦ 'ਚ ਇਹ ਨਾ ਹੋਵੇ ਜੀ ਤੁਸੀਂ ਦਾਸ ਦੇ ਕਹਿ ਕੇ ਆਹ ਭੇਜਤਾ ਜੀ, ਰੰਗ ਰਸ਼ੀਆ ਦਾ ਕਹਿ ਕੇ ਦਾਸ ਦਾ ਭੇਜਤਾ। ਉਹ ਮੈਂ ਤੁਹਾਨੂੰ ਨਾਲ ਨਾਲ ਦੱਸੂਗੀ, ਤੁਸੀਂ ਖੁਦ ਧਿਆਨ ਨਾਲ ਦੇਖਿਓ। ਇਹ ਗੱਲ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਇਹਦੇ ਵਿੱਚ ਮਿਕਸ ਨੇਗੇ ਸਾਰੇ, ਕੋਈ ਵੀ ਇੱਕ ਬ੍ਰਾਂਡ ਦੇ ਨਹੀਂ ਹੈਗੇ, ਕਿਉਂਕਿ ਥੋੜ੍ਹੇ ਜਿਹੇ ਪੀਸ ਨੇ। ਹੁਣ ਮੈਂ ਇਕੱਲੇ ਇਕੱਲਿਆਂ ਦੀ ਵੀਡੀਓ ਨਹੀਂ ਪਾਵਾਂਗੀ ਅੱਜ, ਹੋ ਸਕਦਾ ਲਾਸਟ ਵੀਡੀਓ ਅੱਜ ਤੁਸੀਂ ਕਲੀਅਰ ਕਰ ਦਿਓ ਸ਼ਾਮ ਤੱਕ ਜਾਂ ਕੱਲ੍ਹ ਤੱਕ ਕਲੀਅਰ ਹੋ ਜਾਣਾ, ਇਹ ਤੋਂ ਬਾਅਦ ਤਾਂ ਵੀਡੀਓ ਨਾ ਹੀ ਪਾਈਏ ਆਪਾਂ ਕੱਟ ਪੀਸਾਂ ਦੀ। ਲਓ ਜੀ, ਵਾਹਿਗੁਰੂ ਕਿਰਪਾ ਕਰਨ ਸ਼ਾਮ ਤੱਕ ਸਾਰੇ ਆਪਣੇ ਕਲੀਅਰ ਤੁਸੀਂ ਕਰ ਦਿਓ, ਬਾਕੀ ਤੁਸੀਂ ਹੀ ਕਰਨੇ ਨੇ। ਸਾਥ ਪਰਮਾਤਮਾ ਦਾ ਹੁੰਦਾ ਹੈਗਾ, ਪਿਆਰ ਤੁਹਾਡਾ ਹੁੰਦਾ। ਲਓ ਜੀ, ਇਹ ਜਿਹੜੇ ਆਪਣੇ ਜੇਪੀ ਵਾਲੇ ਗੁੱਚੀ ਦੇ ਸੀ, ਇਹ ਵਧੀਆ ਵਾਲੇ ਨੇ ਜੀ। ਇਹ ਨਹੀਂ ਹੈਗਾ ਵੀ ਇਹ ਸਟੱਫ, ਇਹਦੇ ਵਿੱਚ ਵੀ ਨਾ ਦੋ ਤਰ੍ਹਾਂ ਦਾ ਸਟੱਫ ਆਉਂਦਾ ਹੈਗਾ। ਭੈਣਾਂ ਕੋਲੇ ਗਿਆ, ਭੈਣਾਂ ਨੇ ਪਸੰਦ ਬਹੁਤ ਜ਼ਿਆਦਾ ਕੀਤਾ ਹੈਗਾ ਇਹ ਵਾਲਾ ਸਟੱਫ, ਕਹਿੰਦੇ ਜੀ ਬਹੁਤ ਸੋਹਣਾ ਸਟੱਫ ਹੈ। ਇਹਦੇ ਵਿੱਚ ਵੀ ਪੂਰਾ ਸੂਟ ਬਣ ਜੂਗਾ, ਪੂਰਾ ਵੀ ਨਹੀਂ, ਇਹਦੇ ਵਿੱਚ ਤਿੰਨ ਪੀਸ ਹੈਗੇ ਨੇਗੇ ਆਪਣੇ ਕੋਲੇ। 7.5 ਮੀਟਰ ਕੱਪੜਾ ਪਿਆ ਹੈਗਾ। ਚਲੋ ਇਹ ਪੂਰਾ ਸੂਟ ਦਿਖਾ ਰਹੀ ਹਾਂ ਪਹਿਲਾਂ ਤਾਂ ਮੈਂ ਤੁਹਾਨੂੰ। ਉਸ ਤੋਂ ਬਾਅਦ ਆ ਗਿਆ ਜੀ ਦਾਸ ਦਾ ਫਿਰ ਇਹ 3.5 ਮੀਟਰ, 3.25 ਮੀਟਰ ਦਾ, 330 ਦਾ, 100 ਰੁਪਏ ਪਰ ਮੀਟਰ ਰਹੂਗਾ ਜੀ ਸਾਰਾ। 270 ਦਾ ਆ ਗਿਆ ਜੀ ਬਰੀਕ ਬੂਟੀ 'ਚ। ਜੀ ਥੋੜ੍ਹਾ ਜ਼ਿਆਦਾ ਲਾਈਟ ਆ ਰਿਹਾ ਹੈਗਾ, ਇੰਨਾ ਲਾਈਟ ਨਹੀਂ ਹੈਗਾ। ਤੇ ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ ਇਹ ਮਿਲਨਾਜ਼ ਕਾਟਨ ਦਾ, ਰੰਗ ਰਸ਼ੀਆ ਦਾ ਆ ਗਿਆ ਜੀ। ਇਹਦਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿੰਨੇ ਮੀਟਰ ਹੈ, ਲਿਖਿਆ ਹੋਊਗਾ ਇਹਦੇ ਤੇ।
ਇਹਦੇ ਤੇ ਪਤਾ ਨਹੀਂ ਜੀ ਲਿਖਿਆ ਹੋਇਆ ਕਿੱਥੇ, ਉਹਨੇ ਆਪਣੀ ਹੈਲਪਰ ਨੇ ਲਿਖਿਆ ਹੋਇਆ ਸੀਗਾ ਇਹ। ਤੇ ਇਹ ਵਾਲਾ ਮੈਂ ਤੁਹਾਨੂੰ ਦੱਸ ਦਾਂਗੀ, ਚਲੋ ਜੇ ਤੁਸੀਂ ਪੁੱਛੋਗੇ। ਪਰ ਇਹ ਇੰਨਾ ਕੁ ਮੈਨੂੰ ਪਤਾ ਵੀ 3 ਮੀਟਰ ਤੋਂ ਤਾਂ ਘੱਟ ਹੈ ਨਹੀਂਗਾ ਇਹ, ਕਿਉਂਕਿ ਕੱਪੜਾ ਹੱਥ 'ਚ ਫੜ ਕੇ ਪਤਾ ਚੱਲ ਜਾਂਦਾ ਹੈਗਾ ਵੀ 3 ਮੀਟਰ ਤਾਂ ਜ਼ਰੂਰ ਹੋਊਗਾ, ਘੱਟ ਨਹੀਂ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਇਹ 260 ਦਾ, ਇਹ ਦਾਸ ਬ੍ਰਾਂਡ ਦਾ ਆ ਗਿਆ ਜੀ 260 ਵਾਲਾ। ਉਸ ਤੋਂ ਬਾਅਦ ਆ ਗਿਆ ਜੀ ਇਹ 280 ਦਾ। ਉਸ ਤੋਂ ਬਾਅਦ ਆ ਗਿਆ ਜੀ ਇਹ 3.5 ਮੀਟਰ ਦਾ। ਇਹ ਦੋਨੋਂ ਕਲਰ ਸੇਮ ਨੇ, ਪਰ ਪ੍ਰਿੰਟ ਦੋਨਾਂ ਦਾ ਹਲਕਾ ਜਿਹਾ ਫਰਕ ਹੈਗਾ। ਇਹਦੇ ਵਿੱਚ ਥੋੜ੍ਹੀ ਜਿਹੀ ਸ਼ੀਦੀ ਬੂਟੀ ਹੈ, ਉਹਦੇ ਵਿੱਚ ਸੰਘਣੀ ਜਿਹੀ ਬੂਟੀ ਦੇ ਰੱਖੀ ਹੈਗੀ। ਤੇ ਉਸ ਤੋਂ ਬਾਅਦ ਲਓ ਜੀ, ਸਾਫ਼ ਨਹੀਂ ਆ ਰਿਹਾ ਸੀਗਾ ਕਲੀਅਰ ਕੈਮਰਾ, ਪਤਾ ਨਹੀਂ ਮੇਰੇ ਹੱਥ ਹੁੱਥ ਲੱਗ ਗਏ, ਵਾਲ ਵਾਹੇ ਸੀਗੇ। ਇਹ 260 ਦਾ ਹੈ ਜੀ। ਇਹ ਰੰਗ ਰਸ਼ੀਆ ਦਾ ਜੀ, 2.5 ਮੀਟਰ ਦਾ। ਉਸ ਤੋਂ ਬਾਅਦ ਆ ਗਿਆ ਜੀ ਇਹ ਮੁਫਤ ਲਾਲ ਵਾਲਿਆਂ ਦਾ ਆ ਗਿਆ ਜੀ, 2.5 ਮੀਟਰ ਦੀ ਸ਼ਰਟ ਪੀਸ। ਉਸ ਤੋਂ ਬਾਅਦ ਇਹ ਦਾਸ ਦਾ ਆ ਗਿਆ ਜੀ, ਸ਼ਾਇਦ ਦਾਸ ਦਾ ਹੀ ਹੈ ਇਹ, ਦਾਸ ਦਾ, ਹਾਂਜੀ ਦਾਸ ਦਾ। ਕੱਪੜੇ ਦਾ ਤਾਂ ਦੇਖੋ ਜੀ, ਸਾਰਾ ਦਿਨ ਕੱਪੜੇ 'ਚ ਰਹਿੰਦੇ, ਹੱਥ ਲਾਣ ਸਾਰ ਹੀ ਪਤਾ ਚੱਲ ਜਾਂਦਾ ਵੀ ਕਿਹੜਾ ਦਾਸ ਦਾ, ਕਿਹੜਾ ਮਿਲਨਾਜ਼ ਦਾ। ਪਰ ਮੈਨੂੰ ਨਾ ਪਹਿਲਾਂ ਕਹਿੰਦੇ ਸੀ ਕਿ ਦਾਸ ਦੇ ਵਧੀਆ ਨੇ, ਦਾਸ ਦੇ ਵਧੀਆ ਨੇਗੇ। ਮੈਨੂੰ ਦੋ ਤਿੰਨ ਭੈਣਾਂ ਦੇ ਮੈਸੇਜ ਆਏ ਹੋਏ ਨੇਗੇ, ਉਹਨਾਂ ਨੂੰ ਪਤਾ ਵੀ ਹੈ, ਚਲੋ ਦੇਖਣਗੇ ਵੀਡੀਓ, ਤੇ ਉਹਨਾਂ ਨੇ ਮੈਨੂੰ ਕਿਹਾ ਜੀ ਸਾਨੂੰ ਦਾਸ ਨਾਲੋਂ ਵਧੀਆ ਮਿਲਨਾਜ਼ ਦਾ ਲੱਗਿਆ ਸੀਗਾ, ਰੰਗ ਰਸ਼ੀਆ ਦਾ। ਵਾਕਈ ਕੱਪੜਾ ਸਟੱਫ ਸੋਹਣਾ ਹੈਗਾ ਜੀ ਰੰਗ ਰਸ਼ੀਆ ਦਾ। ਤੇ ਚਲੋ ਆਪਾਂ ਕਿਸੇ ਨਾਲ ਕੰਪੇਅਰ ਨਹੀਂ ਕਰਾਂਗੇ, ਫਿਰ ਉਹ ਗੁੱਸੇ ਹੋ ਜਾਣਗੇ ਦਾਸ ਵਾਲੇ ਮਿਲਨਾਜ਼ ਵਾਲੇ ਆਪਸ 'ਚ। ਸਾਰਾ ਸੇਮ ਹੀ ਕੱਪੜਾ ਵਧੀਆ। ਜਿਹੜਾ ਮਿਲਨਾਜ਼ ਦਾ ਨਾ, ਉਹ ਵੀ ਟਿਸਟਾ ਬ੍ਰਾਂਡ ਦੀ ਤਰ੍ਹਾਂ ਹੀ ਕੱਪੜਾ ਹੈਗਾ। ਲਓ ਜੀ, ਇਹ ਵੀ ਦਾਸ ਦਾ ਹੈਗਾ, 320 ਦਾ। ਇਹ ਵੀ 290 ਦਾ ਦਾਸ ਦਾ ਹੈਗੇ ਜੀ। ਸ਼ਰਟਾਂ ਦਾ ਕਹਿਣਗੀਆਂ ਜੀ ਭੈਣਾਂ, ਸ਼ਰਟਾਂ ਜੇ ਕਿਸੇ ਨਾਲ ਮੈਚਿੰਗ ਹੋਈ ਜ਼ਰੂਰ ਕਰਕੇ ਦੇਵਾਂਗੇ, ਪਰ ਨਵਾਂ ਸਟੱਫ ਪਲੇਨ 'ਚ ਕੋਈ ਨਹੀਂ ਲੈ ਕੇ ਆਉਂਦੇ ਹੈਗੇ ਹੁਣ ਆਪਾਂ। ਇਹ ਮੁਫਤ ਲਾਲ ਵਾਲਿਆਂ ਦਾ ਆ ਗਿਆ ਜੀ। ਮੁਫਤ ਲਾਲ ਵਾਲਿਆਂ ਦੇ ਦਿਖਾ ਦਿੰਦੀ ਹਾਂ ਪਹਿਲਾਂ ਹੀ, ਚਾਰ ਕੁ ਪੀਸ ਨੇਗੇ। ਇਹ ਵੀ ਮੁਫਤ ਲਾਲ ਵਾਲਿਆਂ ਦੇ ਸ਼ਰਟ ਪੀਸ ਹੀ ਨੇ ਜੀ ਸਾਰੇ, 100 ਰੁਪਏ ਪਰ ਮੀਟਰ ਨੇਗੇ। ਇਹ ਮੁਫਤ ਲਾਲ ਵਾਲਿਆਂ ਦੇ ਨੇਗੇ। ਮੁਫਤ ਲਾਲ ਵਾਲਿਆਂ ਦੇ ਥੋੜ੍ਹੇ ਜਿਹੇ ਪੀਸ ਸੀਗੇ ਪਹਿਲਾਂ, ਮੈਂ ਇਹੀ ਨਿਬੇੜ ਦਿੰਦੀ ਹਾਂ। ਇਹ ਚਾਰ ਕੁ ਪੀਸ ਹੀ ਨੇਗੇ। ਲਓ ਜੀ, ਇਹ ਮੁਫਤ ਲਾਲ ਦੇ ਨੇਗੇ। ਇਹ ਸ਼ਰਟਾਂ ਨੇ ਜੀ ਸਾਰੀਆਂ, ਜਿਵੇਂ 2.5 ਮੀਟਰ ਦੀ ਸ਼ਰਟ 250 ਰੁਪਏ ਦੀ ਹੋਈ ਹੈ। ਲਓ ਜੀ, ਸਟੱਫ ਇਹ ਵੀ ਬਹੁਤ ਸੋਹਣਾ। ਮੈਂ ਖੁਦ ਆਪਦਾ ਸੂਟ ਮੇਰਾ ਵੇਅਰ ਹੈ ਪੈਰਟ ਕਲਰ ਦਾ, ਵਾਈਟ ਬਾਟਮ ਦੇ ਨਾਲ। ਤੇ ਲਓ ਜੀ, ਮੁਫਤ ਲਾਲ ਦੇ ਤਾਂ ਉਹੀ ਸੀਗੇ ਜਿਹੜੇ ਮੈਂ ਤੁਹਾਨੂੰ ਦਿਖਾ ਚੁੱਕੀ ਹੈਗੀ। ਉਸ ਤੋਂ ਬਾਅਦ ਆ ਗਿਆ ਜੀ ਇਹ ਦਾਸ ਬ੍ਰਾਂਡ ਦਾ 330 ਦਾ। ਇਹ ਛੋਟਾ ਹੀ ਪੀਸ ਲੱਗ ਰਿਹਾ ਮੈਨੂੰ, ਮੀਟਰ 1.5 ਕੁ ਮੀਟਰ ਦਾ ਹੈ ਜੀ ਇਹ। ਉਸ ਤੋਂ ਬਾਅਦ ਆ ਗਿਆ ਰੰਗ ਰਸ਼ੀਆ ਦਾ।
ਕੱਪੜਾ ਨਾ ਜਮਾ ਐਨ ਵਧੀਆ, ਉਹ ਨਹੀਂ ਹੈਗਾ ਕੱਚੀ ਜਿਹੀ ਕਾਟਨ ਹੋਏ, ਜਮਾ ਛਿੱਕੇ ਵਰਗਾ ਕੱਪੜਾ ਹੈਗਾ। ਪੂਰੀ ਗਰਮੀ ਹੋ ਗਈ ਪਾਉਂਦਿਆਂ ਨੂੰ, ਨਾ ਤਾਂ ਇਹਨਾਂ ਦਾ ਕਲਰ ਗਿਆ ਹੈਗਾ ਤੇ ਨਾ ਹੀ ਇਹ ਖਰਾਬ ਹੋਏ ਹੈਗੇ ਜਮਾ ਵੀ, ਇੰਨਾ ਕੁ ਵਧੀਆ ਕੱਪੜਾ। ਇਹ 330 ਦਾ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਮਿਲਨਾਜ਼ ਕਾਟਨ ਦਾ। ਇਹ ਸ਼ਾਇਦ 2.5 ਮੀਟਰ ਦੀ ਸ਼ਰਟ ਪੀਸ ਹੈ, ਸ਼ਰਟ ਪੀਸ ਹੀ ਹੈ ਇਹ, ਜਿੱਥੋਂ ਤੱਕ ਹੋ ਸਕਦਾ ਇਹਦਾ ਸ਼ਰਟ ਪੀਸ ਹੈ, ਮੈਨੂੰ ਪਤਾ। ਬਾਕੀ ਤੁਹਾਨੂੰ ਦੱਸ ਦਾਂਗੇ, ਜਿਹੜੀ ਚੀਜ਼ ਦਾ ਸਾਨੂੰ ਨਾ ਪਤਾ ਹੋਵੇ ਉਹ ਜ਼ਰੂਰ ਦੇਖ ਕੇ ਦੱਸ ਦਿੰਦੇ ਹੁੰਦੇ ਹੈਗੇ ਅਸੀਂ। ਜਿਹਤੇ ਲਿਖਿਆ ਹੋਇਆ ਚਲੋ ਉਹ ਤਾਂ ਸਾਨੂੰ ਪਤਾ ਹੀ ਹੁੰਦਾ ਹੈਗਾ। ਇਹ ਵੀ ਮਿਲਨਾਜ਼ ਦਾ ਹੈਗਾ, 320 ਦਾ। ਇੱਕ ਨਾ ਆਪਣੇ ਕੋਲੇ ਵਿੱਚ ਸੂਟ ਵੀ ਆਉਣਗੇ, ਮੈਂ ਤੁਹਾਨੂੰ ਦਿਖਾਉਂਗੀ, ਉਹ ਵੀ 100 ਰੁਪਏ ਮੀਟਰ ਵਾਲੇ ਹੋਣਗੇ ਜੀ। ਜਿਵੇਂ ਆਪਣੇ ਕੋਲੇ ਇਹ ਸੂਟ ਨਾ ਆਪਾਂ 800 ਚ, 900 ਦੇ ਵਿੱਚ, ਇਹ ਸ਼ੀਮਰ ਕਾਟਨ ਦਾ ਸੂਟ ਹੈ ਜੀ, ਸ਼ੀਮਰ ਕਾਟਨ ਦਾ ਸੂਟ ਹੈ। ਜਿਵੇਂ ਹੁਣ ਵਾਲੇ ਮੌਸਮ 'ਚ ਪਊਗਾ ਇਹ, ਅੱਗੇ ਵਾਲੇ ਮੌਸਮ 'ਚ। ਇਹ ਮੌਸਮ ਦੇ ਵਿੱਚ ਹੀ ਆਪਾਂ ਬਹੁਤ ਸੂਟ ਵੇਚੇ ਸੀਗੇ ਇਹ। ਮੈਂ ਖੁਦ ਆਪਣਾ ਵੀ ਸੂਟ ਇਹਦਾ ਵੇਅਰ ਕੀਤਾ ਸੀਗਾ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ। ਬਿਲਕੁਲ ਸੋਫਟ ਹੈਗਾ, ਕਾਟਨ ਹੈਗਾ, ਪਰ ਸ਼ੀਮਰ ਕਾਟਨ ਦੇ ਵਿੱਚ ਹੈਗਾ। ਜਿਵੇਂ ਹੁਣ ਅਗਲਾ ਆਉਣ ਵਾਲਾ ਮੌਸਮ ਹੋਊਗਾ ਨਾ, ਉਹ ਮੌਸਮ ਦੇ ਵਿੱਚ ਪਊਗਾ। 700, 900 ਤੱਕ ਦੇ ਸੂਟ ਵੇਚੇ ਹੋਏ ਨੇ। ਹੁਣ ਨਾ ਇਹ 500 ਰੁਪਏ ਦਾ ਹੀ ਸੂਟ ਹੈ, 5 ਮੀਟਰ ਦਾ, ਮੈਚਿੰਗ ਰਹੂਗਾ ਇਹ। ਤੇ ਮੈਂ ਉਹ ਤੁਹਾਨੂੰ ਸਾਰੀ ਚੀਜ਼ ਨਾਲ ਨਾਲ ਦੱਸਾਂਗੀ ਜੀ। ਇਹ ਵੀ 2.5 ਮੀਟਰ ਦੀ ਸ਼ਰਟ ਪੀਸ ਹੈਗੀ, 250 ਰੁਪਏ ਦੀ। ਤੇ ਉਸ ਤੋਂ ਬਾਅਦ ਆ ਗਿਆ ਇਹ ਪ੍ਰਿੰਸੈਸ ਕਲੈਕਸ਼ਨ ਦਾ ਸੂਟ ਹੈ ਜੀ। ਇਹ ਤੁਹਾਨੂੰ ਪਤਾ ਹੀ ਆ, ਆਪਾਂ ਪਹਿਲਾਂ ਵੀ ਦੇ ਚੁੱਕੇ ਹਾਂ, ਪਰ ਹੁਣ ਆਪਾਂ ਇਹ 100 ਰੁਪਏ ਮੀਟਰ ਹੀ ਦੇਵਾਂਗੇ ਤੁਹਾਨੂੰ। ਇਹ ਵੀ 500 ਰੁਪਏ ਦਾ ਸੂਟ ਹੈ, ਫਰੈਸ਼ ਸੂਟ ਨੇ, ਕੋਈ ਕੱਟ ਪੀਸ ਨਹੀਂ ਹੈਗਾ ਇਹਨਾਂ ਦੇ ਵਿੱਚ। ਇਹ ਫਰੈਸ਼ ਸੂਟ ਨੇ, ਮੈਂ 500 ਰੁਪਏ ਦੇ ਵਿੱਚ ਹੀ ਦੇਵਾਂਗੀ ਤੁਹਾਨੂੰ। ਇਹ ਵੀ 500 ਰੁਪਏ ਦਾ ਸੂਟ ਹੈ। ਪਹਿਲਾਂ ਇਹ ਵੀ ਆਪਾਂ ਨੇ 600 ਰੁਪਏ ਦਾ ਦਿੱਤਾ ਹੈਗਾ, ਜ਼ਿਆਦਾ ਵੀ ਦਿੱਤੇ ਨੇਗੇ। ਦੇਖੋ ਜੀ, ਟਾਈਮ ਟਾਈਮ ਦੇ ਹਿਸਾਬ ਨਾਲ ਹਰ ਇੱਕ। ਉਹ ਜਿਹੜਾ ਮੈਂ ਪੀਸ ਤੁਹਾਨੂੰ ਦਿਖਾਇਆ ਸੀ, ਉਹਦੇ ਨਾਲ ਦਾ ਇਹ ਵੀ ਆ ਗਿਆ, ਜੇ ਕਿਸੇ ਨੇ ਮੰਗਵਾਉਣਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਲਓ ਜੀ, ਇਹ ਆ ਗਿਆ ਜੀ ਮਸ਼ਲੀਨ ਦਾ, 220, 230 ਦਾ ਪੀਸ ਹੈ ਜੀ ਇਹ। ਦਾਸ ਬ੍ਰਾਂਡ ਦਾ ਹੈਗਾ ਇਹ। ਮੈਂ ਪਰ ਬ੍ਰਾਂਡ ਦੁਬਾਰਾ ਦੱਸ ਦਿੰਦੀ ਹਾਂ, ਕਈ ਵਾਰ ਮੈਨੂੰ ਗਲਤੀ ਲੱਗ ਗਈ ਹੋਵੇ। ਜਿੱਥੋਂ ਤੱਕ ਮੈਨੂੰ ਲੱਗ ਰਿਹਾ ਦਾਸ ਬ੍ਰਾਂਡ ਦਾ ਹੈਗਾ। ਤੇ ਇਹਦੇ ਵਿੱਚ ਨਾਲ ਦੇ ਪਹਿਲਾਂ ਆਪਣੇ ਕੋਲੇ ਪੀਸ ਆਏ ਸੀ, ਇਹਦੀ ਲੰਬੀ ਕਹਾਣੀ ਹੈ ਇਹ, ਆਪਾਂ ਚਲੋ ਫੋਨ ਤੇ ਨਹੀਂ ਦੱਸਦੇ ਹੈਗੇ ਹੁਣ। ਇਹ ਪੀਸ ਪਿੱਛੇ ਤਾਂ ਇੰਨਾ ਕੁ ਜ਼ਿਆਦਾ ਭੈਣਾਂ ਦੇ ਮੈਸੇਜ ਆਏ ਸੀ, ਹੈ ਨਾ। ਮੈਂ ਨਹੀਂ, ਚਲੋ ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ ਹੈਗੇ ਹੁਣ, ਚੁੱਪ 'ਚ ਭਲਾ। ਲਓ ਜੀ, ਤੇ ਇਹ ਬਹੁਤ ਹੀ ਵਧੀਆ ਸਟੱਫ ਹੈ ਜੀ, ਬਹੁਤ ਮਹਿੰਗੇ ਗਏ ਹੋਏ ਨੇ ਇਹ ਸਟੱਫ ਆਪਣੇ। ਆਫਲਾਈਨ ਵਾਲੇ ਵਿਜ਼ਿਟ ਕਰਨ ਵਾਲੇ ਕਸਟਮਰ ਵੀ ਇਹਦੇ ਨਾਲ ਦੇ ਪੀਸ ਆਪਣੇ ਕੋਲੋਂ ਲੈ ਕੇ ਗਏ ਸੀ ਉਹਨਾਂ ਨੇ, ਬਲਕਿ ਵਾਈਟ ਕਲਰ ਦੀਆਂ ਮੇਰੇ ਕੋਲੋਂ ਮਸ਼ਲੀਨ ਦੀਆਂ ਬਾਟਮਾਂ ਲਈਆਂ ਸੀ। ਚਲੋ ਮੇਰੀ ਵੀਡੀਓ ਦੇਖਦੇ ਨੇ, ਉਹਨਾਂ ਨੂੰ ਪਤਾ ਵੀ ਹੈਗਾ, ਤੇ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਪਸੰਦ ਆਇਆ ਸੀ ਇਹ ਸਟੱਫ। ਇਹਦੇ ਨਾਲ ਦੇ ਫਿਰ ਆਪਾਂ ਨੇ ਆਨਲਾਈਨ ਵੀ ਵੇਚਤੇ ਸੀਗੇ ਪੀਸ, ਤੇ ਇਹ ਪੀਸ ਦਾ ਕੁਛ ਚੱਕਰ ਹੋਰ ਹੀ ਹੋ ਗਿਆ ਸੀਗਾ। ਤੇ ਸਾਫ ਸੁਥਰਾ ਹੈਗਾ, ਸਾਰਾ ਕੁਝ ਹੈ, ਪਰ ਚਲੋ ਆਪਾਂ ਨਹੀਂ ਦੱਸਣਾ ਚਾਹਾਂਗੇ ਇਹ ਪੀਸ ਬਾਰੇ ਗੱਲ। ਤੇ ਇਹ ਸੂਟ ਸੇਲ ਹੋ ਚੁੱਕਿਆ ਸੀਗਾ ਤੇ ਇਹਦੇ ਵਿੱਚ ਸੇਲਿੰਗ ਵੀ ਹੋ ਗਈ ਸੀਗੀ। ਮੈਨੂੰ ਤਾਂ ਬਲਕਿ ਬਾਹਰੋਂ ਇੱਕ ਭੈਣ ਦਾ ਇੰਨਾ ਕੁ ਜ਼ਿਆਦਾ ਉਹ ਆਇਆ ਸੀ, ਉਹ ਕਹਿੰਦੇ ਜੀ ਸਾਡੇ ਤੋਂ ਚਾਹੇ ਡਬਲ ਚਾਰਜਸ ਲੈ, ਸਾਨੂੰ ਦੇ ਦਿਓ। ਪਰ ਮੈਂ ਦੇਖੋ ਹੁਣ ਸਪੈਸ਼ਲੀ ਕੋਈ ਉਹਨਾਂ ਨੂੰ ਵੀ ਮੈਸੇਜ ਨਹੀਂ ਕੀਤਾ। ਜੇ ਮੇਰੀ ਵੀਡੀਓ ਦੇਖ ਰਹੇ ਹੋਣਗੇ, ਉਹ ਕਹਿਣਗੇ ਜੀ ਜੇ ਤੁਹਾਡੇ ਲਵੇ ਹੈਗਾ ਸੀਗਾ, ਤੁਸੀਂ ਮੈਨੂੰ ਦੱਸਿਆ ਨਹੀਂ ਹੈਗਾ। ਪਰ ਆਪਾਂ ਨੇ ਜਿਹੜਾ ਰੇਟ ਦੇਣਾ ਉਹੀ ਰੇਟ ਦੇਣਾ ਹੁੰਦਾ। ਹੁਣ ਤਾਂ ਇਹ 100 ਰੁਪਏ ਮੀਟਰ ਹੀ ਹੈਗਾ। ਤੇ ਲਓ ਜੀ, ਜਿਹੜੀ ਭੈਣ ਨੇ ਲੈਣਾ ਲੈ ਸਕਦੇ ਹੋਗੇ। ਇਹ ਮੈਂ ਇਹ ਗੱਲ ਜ਼ਰੂਰ ਦੱਸਣਾ ਚਾਹਾਂਗੀ, ਇਹ ਮਸ਼ਲੀਨ ਦਾ ਹੈ ਜੀ, ਇਹਦੇ ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਹੈ। ਲਓ ਜੀ, 2 ਮੀਟਰ ਦਾ ਹੈਗਾ ਤੇ ਇਹ 320 ਦਾ ਹੈ ਜੀ। ਇਹਦੇ ਨਾਲ ਦਾ ਸ਼ਾਇਦ ਪਹਿਲਾਂ ਵੀ ਆਇਆ ਸੀ, ਜਿਹੜਾ ਮੈਂ ਛੋਟਾ ਪੀਸ ਕਹਿ ਰਹੀ ਸੀ, ਉਹਦੇ ਨਾਲ ਦਾ ਇੱਕ ਪੀਸ ਹੋਰ ਆ ਗਿਆ। ਹਾਂ, ਇਹਦੇ ਨਾਲ ਦੇ ਪੀਸ ਹੈਗੇ ਨੇ ਜੀ, ਪਹਿਲਾਂ ਵੀ ਆ ਗਿਆ ਇੱਕ ਪੀਸ, ਇਹ ਆ ਗਿਆ। ਇਹਦੇ ਨਾਲ ਦੇ ਤਾਂ ਪੀਸ ਹੈਗੇ ਨੇਗੇ, ਮੈਨੂੰ ਲੱਗਦਾ 4 ਮੀਟਰ ਦਾ ਸੂਟ ਬਣ ਜੂਗਾ ਇਹ ਤੁਹਾਡਾ। ਇੱਕ ਇਹ ਪੀਸ ਆ ਗਿਆ, ਇੱਕ ਇਹ ਪੀਸ ਆ ਗਿਆ, ਨਹੀਂ 3.5 4 ਮੀਟਰ ਦਾ ਤਾਂ ਹੈਗਾ ਹੀ ਇੱਕ ਇਹ ਵਾਲਾ ਪੀਸ, ਇਹ 2 ਮੀਟਰ ਦਾ ਹੈ ਜਾਂ 2.5 ਮੀਟਰ ਦਾ ਹੈਗਾ। ਇਹ ਸ਼ਰਟ ਪੀਸ 2 ਮੀਟਰ ਦਾ ਹੈਗਾ। ਉਸ ਤੋਂ ਬਾਅਦ ਆ ਗਿਆ 240 ਦਾ ਜੀ, 100 ਰੁਪਏ ਪਰ ਮੀਟਰ ਜਿੰਨਾ ਹੈਗਾ। ਜਿਵੇਂ 225 ਹੈ 225 ਦਾ, ਜੇ 325 ਹੈ 325 ਦਾ, ਸਿੱਧਾ ਹੀ ਹਿਸਾਬ ਕਿਤਾਬ ਹੈ ਜੀ ਇਹਨਾਂ ਦਾ ਤਾਂ। ਤੇ ਬਾਕੀ ਜੇ ਆਪਣੀ ਉਹ ਅਲੱਗ ਤੋਂ ਰਹਿੰਦੀ ਹੈ, ਸ਼ਿਪਿੰਗ ਐਕਸਟਰਾ ਹੈ ਜੀ। ਸ਼ਿਪਿੰਗ ਭੈਣਾਂ ਮੈਨੂੰ ਫਿਰ ਮੈਸੇਜ ਕਰਕੇ ਪੁੱਛਣੀ ਭੈਣੇ, ਮੈਸੇਜ ਕਰਕੇ ਨਾ ਪੁੱਛਿਆ ਕਰੋ। ਆਪਾਂ ਹਰੇਕ ਚੀਜ਼ ਦੀ ਸ਼ਿਪਿੰਗ ਆਪਾਂ ਕਦੇ ਵੀ ਵਿੱਚ ਇਨਕਲੂਡ ਨਹੀਂ ਕੀਤੀ ਹੈਗੀ, ਆਪਣੀ ਸ਼ਿਪਿੰਗ ਐਕਸਟਰਾ ਰਹਿੰਦੀ ਹੈਗੀ। 220 2 ਮੀਟਰ। ਜਿੱਦਾਂ ਆਪਣੀ ਸ਼ਿਪਿੰਗ ਫ੍ਰੀ ਹੁੰਦੀ ਹੈਗੀ ਕਿਸੇ ਚੀਜ਼ 'ਚ, ਉਹ ਆਪਾਂ ਪਹਿਲਾਂ ਹੀ ਦੱਸ ਦਿੰਦੇ ਹੁੰਦੇ ਵੀ ਅੱਜ ਸ਼ਿਪਿੰਗ ਫ੍ਰੀ ਹੈਗੀ ਆਪਣੀ। ਇਹ ਪੀਸ ਬਾਰੇ ਵੀ ਮੈਨੂੰ ਮੈਸੇਜ ਆਏ ਸੀਗੇ, ਪਰ ਮੈਨੂੰ ਹੁਣ ਯਾਦ ਨਹੀਂ। ਮੈਸੇਜ ਨੀਚੇ ਨੀਚੇ ਚਲੇ ਜਾਂਦੇ ਨੇ, ਭੈਣਾਂ ਬਾਅਦ 'ਚ ਮੈਨੂੰ ਉਲਾਂਭੇ ਵੀ ਦੇ ਦਿੰਦੀਆਂ ਨੇਗੀਆਂ, ਕਹਿੰਦੀਆਂ ਨੇ ਜੀ ਅਸੀਂ ਨੇ ਤੁਹਾਨੂੰ ਮੈਸੇਜ ਕੀਤਾ ਸੀਗਾ, ਤੁਸੀਂ ਨੇ ਫਿਰ ਇੱਕ ਵਾਰ ਗੱਲ ਕਰਕੇ, ਕਿਉਂਕਿ ਇੱਕ ਵਾਰ ਤਾਂ ਮੈਂ ਰਿਪਲਾਈ ਜ਼ਰੂਰ ਕਰਦੀ ਜਦੋਂ ਮੇਰੇ ਕੋਲ ਮੈਸੇਜ। ਜੇ ਮੈਂ ਕਈ ਵਾਰ ਐ ਹੁੰਦਾ ਮੈਂ ਬਾਹਰ ਆ ਜਾਂ ਮੈਂ ਕਿਸੇ ਕੰਮ 'ਚ ਬਿਜੀ ਹਾਂ ਜੀ, ਤੁਹਾਨੂੰ ਬਾਅਦ 'ਚ ਦੱਸਦੀ ਹਾਂ ਦੇਖ ਕੇ, ਫਿਰ ਉਹ ਬਾਅਦ 'ਚ ਦੱਸਣ ਵਾਲਾ ਮੈਸੇਜ ਤਾਂ ਸਾਹਮਣੇ ਹੁੰਦਾ ਨਹੀਂ ਵੀ ਮੈਂ ਚੈੱਕ ਕਰ ਲਾਂ, ਫਿਰ ਨਹੀਂ ਮੇਰੇ ਯਾਦ ਰਹਿੰਦਾ ਹੈਗਾ ਜੀ, ਕਿਉਂਕਿ ਨੀਚੇ ਨੀਚੇ ਮੈਸੇਜ ਚਲੇ ਵੀ ਕਿਹਦਾ ਮੈਸੇਜ ਆਇਆ ਸੀ। ਇਹ ਮੇਰੇ ਜ਼ਰੂਰ ਯਾਦ ਰਹਿੰਦਾ ਹੁੰਦਾ ਹੈਗਾ ਵੀ ਮੈਸੇਜ ਆਇਆ ਸੀਗਾ, ਪਰ ਇਹ ਨਹੀਂ ਪਤਾ ਚੱਲਦਾ ਵੀ ਕਿਹਦਾ ਆਇਆ ਸੀ, ਇੰਨੇ 'ਚ ਲੱਭਣਾ ਵੀ ਔਖਾ ਹੁੰਦਾ। 4 ਮੀਟਰ ਦਾ ਜੇ ਕਿਸੇ ਨੇ ਲੈਣਾ ਹੈਗਾ। ਦੇਖੋ ਜੀ, ਇੰਨੇ ਕੁ ਵਧੀਆ ਕੱਟ ਪੀਸ ਨੇਗੇ ਇਹ ਵੀ ਤੁਸੀਂ ਹਜੇ ਤਾਂ ਪਈ ਹੈ ਗਰਮੀ, ਲੈ ਸਕਦੇ ਹੋ ਨੈਕਸਟ ਈਅਰ ਲਈ ਵੀ ਤੁਸੀਂ ਸੇਵ ਕਰਕੇ ਰੱਖ ਸਕਦੇ ਹੋ। ਹੁਣ ਕੱਟ ਪੀਸ ਤਾਂ ਦੇਖੋ ਆਉਂਦੇ ਨਹੀਂ ਹੈਗੇ, ਇਹ ਤਾਂ ਆਪਾਂ ਕਹਿ ਹੀ ਰਹੇ ਹਾਂ ਵਾਰ-ਵਾਰ ਵੀ ਕੱਟ ਪੀਸ ਮੈਂ ਤਾਂ ਨਹੀਂ ਲੈ ਕੇ ਆਉਂਦੀ। ਦੇਖੋ ਹੋਰ ਬੁਟੀਕਾਂ ਵਾਲਿਆਂ ਦਾ ਆਪਾਂ ਕਹਿ ਨਹੀਂ ਸਕਦੇ, ਬਾਕੀ ਮੈਨੂੰ ਨਹੀਂ ਲੱਗਦਾ ਕੋਈ ਵੀ ਨਹੀਂ ਲੈ ਕੇ ਆਉਂਦਾ ਹੈਗਾ ਕੱਟ ਪੀਸ, ਕਿਉਂਕਿ ਕੱਟ ਪੀਸਾਂ ਦਾ ਇਹ ਹੈ ਹੁਣ ਮਿਲਣੇ ਪਿੱਛੋਂ ਕੋਟਨ ਦਾ ਕੱਪੜਾ ਬਣਾ ਕੇ ਵੀ ਕੀ ਕਰਨਗੇ। ਹੁਣ ਅੱਗੇ ਸਿੰਥੈਟਿਕ ਸਟੱਫ ਚੱਲੂਗਾ, ਜਿਹੜਾ ਬਣ ਗਿਆ ਸੀਗਾ ਉਹਦੇ ਕੱਟ ਪੀਸ ਨਿਕਲ ਚੁੱਕੇ ਨੇ, ਕੱਟ ਪੀਸ ਵੀ ਉਹਨਾਂ ਦੇ ਨਿਕਲਦੇ ਨੇਗੇ ਜਿਹੜਾ ਕੱਪੜਾ ਬਣ ਜਾਂਦਾ ਹੈਗਾ। ਹੁਣ ਤਾਂ ਅੱਗੇ ਸਿੰਥੈਟਿਕ ਹੀ ਆਉਣਗੇ। ਲਓ ਜੀ, ਇਹ 370 ਦਾ, 3.75 ਮੀਟਰ ਦਾ ਜੀ, ਜੇ ਕਿਸੇ ਬੀਬੀ ਦਾ ਬਣਦਾ ਹੈਗਾ 3.75 ਮੀਟਰ ਦਾ। ਇਹ ਵੀ 4 ਮੀਟਰ ਦਾ ਜੀ, ਤੇ ਇਹ ਵਾਲੀ 2.5 ਮੀਟਰ ਦੀ ਸ਼ਰਟ ਪੀਸ ਹੈ। ਇਹ ਸ਼ਰਟ ਪੀਸ ਵੀ ਪਤਾ ਨਹੀਂ ਕਿਸੇ ਭੈਣ ਦੀ ਰਖਵਾਈ ਹੋਈ ਹੈ, ਪਰ ਇਹਦੇ ਤੇ ਮੈਂ ਕੋਈ ਨੰਬਰ ਲਿਖ ਕੇ ਰੱਖਿਆ ਨਹੀਂ ਹੈਗਾ। ਬਾਕੀ ਜੇ ਕੋਈ ਮੇਰੀ ਵੀਡੀਓ ਦੇਖ ਰਿਹਾ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਇਹ ਸਾਡੀ ਰਖਵਾਈ ਹੋਈ ਸੀ। ਹੋ ਸਕਦਾ ਪੇਮੈਂਟ ਵੀ ਆਈ ਹੋਈ ਹੋਵੇ, ਮੈਂ ਇਹ ਨਹੀਂ ਕਹਿੰਦੀ ਪੇਮੈਂਟ ਨਹੀਂ ਆਈ ਹੋਊਗੀ, ਪਰ ਜੇ ਪੇਮੈਂਟ ਆ ਜਾਂਦੀ ਮੈਂ ਨਾਲ ਦੀ ਨਾਲ ਨੰਬਰ ਲਿਖਦੀ ਹਾਂ। ਮੈਨੂੰ ਨਹੀਂ ਪਤਾ ਹੈਗਾ ਵੀ ਇਹਦੀ ਪੇਮੈਂਟ ਆਈ ਸੀ ਕਿ ਨਹੀਂ ਆਈ ਸੀਗੀ। ਤੇ ਚਲੋ ਨਹੀਂ ਫਿਰ ਆਪਾਂ ਸੇਲ ਤਾਂ ਕਰ ਹੀ ਰਹੇ ਹਾਂ, ਜੇ ਕਿਸੇ ਭੈਣ ਦੀ ਪੇਮੈਂਟ ਆਈ ਹੋਈ ਹੋਊਗੀ ਤਾਂ ਉਹ ਆਪਾਂ ਨੂੰ ਆਪ ਹੀ ਦੱਸ ਦੇਣਗੇ। ਲਓ ਜੀ, 2 ਮੀਟਰ ਇਹ ਆ ਗਿਆ ਜੇਪੀ ਦਾ ਜੀ। ਇਹ ਆ ਗਿਆ, ਸਤਿ ਸ਼੍ਰੀ ਅਕਾਲ ਜੀ, ਬਹਿ ਜਾਓ ਜੀ। ਇਹ ਰੰਗ ਰਸ਼ੀਆ ਦਾ ਆ ਗਿਆ ਜੀ। ਇਹ ਜੇਪੀ ਦੇ ਪੀਸ ਨੇ ਜੀ, ਇਹ 2.5-2.5 ਮੀਟਰ ਦੇ ਪੀਸ ਨੇਗੇ। ਇਹ 220 ਦਾ, ਇਹ ਪੂਰਾ 5 ਮੀਟਰ ਦਾ ਪ੍ਰੋਪਰ ਪ੍ਰਿੰਸੈਸ ਕਲੈਕਸ਼ਨ ਦਾ ਸੂਟ ਹੈ। ਇਹ ਵੀ ਪ੍ਰਿੰਸੈਸ ਦਾ ਸੂਟ ਹੈ। ਇਹ 2 ਮੀਟਰ ਦਾ ਪੀਸ ਹੈ ਜੀ। ਇਹ ਜੇਪੀ ਦਾ ਹੈਗਾ, ਇਹ 285 ਦਾ ਹੈ ਜੀ। ਇਹ ਵੀ ਜੇਪੀ ਦਾ 2.5 ਮੀਟਰ ਦਾ ਹੈ ਜੀ। ਇਹ 2.25 ਮੀਟਰ ਦਾ, 2.5 ਮੀਟਰ ਦਾ ਪੀਸ ਹੈ ਜੀ। ਇਹ ਜੇਪੀ ਦੇ ਆ ਗਏ ਜੀ ਸਾਰੇ 2.5-2.5 ਮੀਟਰ ਦੇ ਸ਼ਰਟ ਪੀਸ ਨੇ। ਇਹਨਾਂ ਨਾਲ ਮੈਚਿੰਗ ਹੋ ਜਾਣਗੀਆਂ, ਜੇਪੀ ਨਾਲ ਮੈਚਿੰਗਾਂ ਹੈਗੀਆਂ ਨੇ ਆਪਣੇ ਕੋਲ ਪਰਫੈਕਟ। ਇਹ ਰੰਗ ਰਸ਼ੀਆ ਦਾ ਆ ਗਿਆ ਜੀ, ਇਹ 290 ਦਾ। ਇਹ ਰੰਗ ਰਸ਼ੀਆ ਵਾਲੇ ਆ ਗਏ ਜੀ, ਦਾਸ ਦੇ ਰੰਗ ਰਸ਼ੀਆ ਦੇ। ਤੇ ਉਸ ਤੋਂ ਬਾਅਦ ਆ ਗਿਆ ਜੀ 375 ਦਾ, 3.75 ਮੀਟਰ ਦਾ। ਤੇ ਇੱਕ ਇਹ ਪੂਰਾ ਸੂਟ ਆ ਗਿਆ ਜੀ। ਇਹ ਵੀ ਮੇਰੇ ਤੋਂ ਕੱਲ੍ਹ ਪਰਸੋਂ ਕਿਸੇ ਨੇ ਰਖਵਾਇਆ ਸੀ, ਫਿਰ ਦੁਬਾਰਾ ਕਿਸੇ ਦਾ ਮੈਸੇਜ ਆਇਆ ਨਹੀਂ, ਪੇਮੈਂਟ ਵੀ ਨਹੀਂ ਆਈ ਹੈਗੀ। ਤੇ ਲਓ ਜੀ, ਆਪਾਂ ਨੇ ਅੱਜ ਫਿਰ ਦੁਬਾਰਾ ਤੋਂ ਪਾਤਾ। ਲਓ ਜੀ, ਇਹ ਵਾਲੇ ਆ ਗਏ ਆਪਣੇ ਸੂਈਜ਼ਾ ਦੇ। ਇਹ 4 ਮੀਟਰ ਦਾ ਪੀਸ ਹੈਗਾ ਸੂਈਜ਼ਾ ਦਾ। ਇਹ ਸੂਈਜ਼ਾ ਦੇ ਪੀਸ ਆ ਗਏ। ਇਹ ਮੈਂ ਤੁਹਾਨੂੰ ਦੱਸੀ ਜਾਵਾਂਗੀ ਜਿਵੇਂ। ਇਹ 190 ਦਾ ਹੈਗਾ ਜੀ, 190 ਦਾ ਹੈਗਾ। ਤੇ ਇਹ ਵਾਲਾ ਲਓ ਜੀ, ਇਹ ਦੱਸ ਦਾਂਗੇ ਤੁਹਾਨੂੰ ਜੀ ਕਿੰਨੇ ਕਿੰਨੇ ਮੀਟਰ ਦੇ ਨੇ। ਇਹਦੇ ਵਿੱਚ ਤਿੰਨ ਚਾਰ ਪੀਸ ਨੇ। ਉਸ ਤੋਂ ਬਾਅਦ ਆ ਗਿਆ 2 ਮੀਟਰ ਦਾ ਪੀਸ, 4 ਮੀਟਰ ਦਾ, 2 ਮੀਟਰ ਦਾ। ਇਹ ਵੀ 4 ਮੀਟਰ ਦਾ ਸੂਟ ਹੈ ਜੀ। ਇਹ ਮੈਚਿੰਗ ਚ ਆ ਗਿਆ ਸੂਈਜ਼ਾ ਦਾ। ਤੇ ਇਹ ਵੀ ਮੈਚਿੰਗ ਚ ਆ ਗਿਆ ਜੀ। ਇਹ ਵੀ ਮੈਚਿੰਗ ਚ ਵੀ ਆ ਗਿਆ, ਇਹਨੂੰ ਆਲ ਓਵਰ ਵੀ ਮਿਲ ਜੂਗਾ ਜੀ ਇਹ ਤਾਂ ਤੁਹਾਨੂੰ। ਇਹ ਸਾਰੇ ਸੂਈਜ਼ਾ ਦੇ ਪੀਸ ਨੇਗੇ। ਇਹਨਾਂ ਦੇ ਪ੍ਰਿੰਟਾਂ ਦਾ ਅਲੱਗ ਹੀ ਪਤਾ ਚੱਲ ਜਾਂਦਾ, ਸਟੱਫ ਬੜਾ ਸੋਹਣਾ ਇਹਨਾਂ ਦਾ ਵੀ। ਤੇ ਲਓ ਜੀ, ਇਹ ਵਾਲਾ ਆ ਗਿਆ, ਇਹ ਵੀ, ਤੇ ਇਹ ਵਾਲਾ ਪੀਸ, ਇਹ ਮੈਚਿੰਗ ਸੂਟ ਹੈ ਜੀ। ਤੇ ਇੱਕ ਲਾਸਟ ਵਨ ਇਹ ਰਹਿ ਗਿਆ ਜੀ। ਇਹ ਸਾਰੇ ਕੱਟ ਪੀਸ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਆਪਣਾ ਨੰਬਰ ਹੈ 9253115036, 9253315036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹ ਮੈਂ ਦੁਬਾਰਾ ਤੋਂ ਦਿਖਾ ਦਿੰਨੀ ਹਾਂ ਜਿਹੜੇ ਆਪਣੇ ਕੋਲੇ ਵਾਟਰ ਕਾਟਨ ਦੇ ਪਏ ਸੀਗੇ ਮੁਫਤ ਲਾਲ ਦੇ। ਲਓ ਜੀ, ਇਹ ਵਾਲੇ ਪੀਸ ਨੇ ਸਾਰੇ, 7-8 ਪੀਸ ਹੈਗੇ ਨੇ ਇਹਦੇ, ਜਿਹੜਾ ਵੀ ਤੁਹਾਨੂੰ ਚਾਹੀਦਾ, ਕਿਉਂਕਿ ਅੱਗੇ ਤਾਂ ਮੌਸਮ ਬਹੁਤ ਸੋਹਣਾ ਹੈਗਾ, ਇਹ ਵਾਲੇ ਸੂਟ ਜ਼ਿਆਦਾ ਚੱਲਣਗੇ। Thank you.